ਸਿੰਘ ਸਾਹਿਬ ਜੀ, ਤੁਹਾਨੂੰ ਕੋਈ ਵੀ ਫਿਕਰ ਕਰਨ ਦੀ ਲੋੜ ਨਹੀਂ, ਸਮੁੱਚਾ ਖਾਲਸਾ ਪੰਥ ਤੁਹਾਡੇ ਨਾਲ ਹੈ। ਤੇ ਨਾ ਹੀ ਅਸਤੀਫੇ ਦਿਆਂ ਕੋਈ ਗੱਲ ਬਣਨੀ ਹੈ, ਨਾ ਤੁਹਾਨੂੰ ਭੱਜਣ ਵੀ ਨਹੀਂ ਦੇਣਾ। ਜੇ ਤੁਸੀਂ ਸਖਤ ਫੈਸਲੇ ਲਓਗੇ, ਫੈਸਲੇ ਲੈ ਕੇ ਉਹਦੇ ਤੇ ਕਾਇਮ ਰਹੋਗੇ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਦਮਦਮੀ ਟਕਸਾਲ, ਸਾਰੇ ਸੰਤ ਮਹਾਂਪੁਰਖ, ਸਮੁੱਚਾ ਹੀ ਖਾਲਸਾ ਪੰਥ ਤੁਹਾਡੇ ਨਾਲ ਖੜਾ, ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ। ਜੇ ਵਧੀਆ ਫੈਸਲੇ ਲਓਗੇ, ਜਿਵੇਂ ਸ੍ਰੀ ਅਕਾਲ ਤਖਤ ਸਾਹਿਬ ਦੇ ਉਸ ਵੇਲੇ ਦੇ ਜਥੇਦਾਰ ਸਿੰਘ ਸਾਹਿਬ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਫੈਸਲੇ ਲਏ, ਅਕਾਲ ਤਖਤ ਸਾਹਿਬ ਦੇ ਜਥੇਦਾਰ, ਉੱਥੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਜੀ, ਤੁਹਾਨੂੰ ਕੋਈ ਵੀ ਫਿਕਰ ਕਰਨ ਦੀ ਲੋੜ ਨਹੀਂ, ਸਮੁੱਚਾ ਖਾਲਸਾ ਪੰਥ ਤੁਹਾਡੇ ਨਾਲ ਹੈ। ਤੁਸੀਂ ਕਦੇ ਵੀ ਜੇ ਵਧੀਆ ਫੈਸਲੇ ਲਓਗੇ, ਜਿਵੇਂ ਸ੍ਰੀ ਅਕਾਲ ਤਖਤ ਸਾਹਿਬ ਦੇ ਉਸ ਵੇਲੇ ਦੇ ਜਥੇਦਾਰ ਸਿੰਘ ਸਾਹਿਬ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਫੈਸਲੇ ਲਏ, ਤੇ ਜੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਵੀ ਕੋਈ ਗਲਤੀ ਕੀਤੀ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਕੋਰੜਿਆਂ ਦੀ ਸਜ਼ਾ ਸੁਣਾਈ ਸੀ। ਜੇ ਤੁਸੀਂ ਸਖਤ ਫੈਸਲੇ ਲਓਗੇ, ਫੈਸਲੇ ਲੈ ਕੇ ਉਹਦੇ ਤੇ ਕਾਇਮ ਰਹੋਗੇ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਦਮਦਮੀ ਟਕਸਾਲ, ਸਾਰੇ ਸੰਤ ਮਹਾਂਪੁਰਖ, ਸਮੁੱਚਾ ਹੀ ਖਾਲਸਾ ਪੰਥ ਤੁਹਾਡੇ ਨਾਲ ਖੜਾ, ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ। ਤੇ ਨਾ ਹੀ ਅਸਤੀਫੇ ਦਿਆਂ ਕੋਈ ਗੱਲ ਬਣਨੀ ਹੈ, ਨਾ ਤੁਹਾਨੂੰ ਭੱਜਣ ਵੀ ਨਹੀਂ ਦੇਣਾ। ਇਹ ਵੀ ਨਹੀਂ ਕਹਿ ਸਕਦੇ ਵੀ ਅਸੀਂ ਅਸਤੀਫੇ ਦੇ ਕੇ ਜਾਂਦੇ ਹਾਂ, ਇਹ ਨਹੀਂ ਹੋਣ ਦੇਣਾ। ਜੇ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਜੇ ਕੋਈ ਫੈਸਲੇ ਲਏ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਤੋਂ ਡਰਦੇ ਹੋਏ ਕਦੇ ਜਿਹੜਾ ਉਹ ਵਾਪਸ ਨਹੀਂ ਗਏ, ਨਾ ਉਹਨਾਂ ਨੇ ਕਦੇ ਫੈਸਲੇ ਬਦਲੇ। ਜਦੋਂ ਇੱਕ ਵਾਰੀ ਅਰਦਾਸ ਹੋ ਜਾਂਦੀ ਹੈ, ਉਹਦੇ ਤੇ ਕਾਇਮ ਰਹਿਣਾ ਉਹ ਸਾਡੇ ਸਿੰਘ ਸਾਹਿਬਾਂ ਦਾ ਫਰਜ਼ ਬਣਦਾ। ਸਾਰੀਆਂ ਹੀ ਜੋ ਮਨਸ਼ਾ ਹੈ ਸਮੁੱਚੀਆਂ ਹੀ ਗੁਰਸਿੱਖ ਸੰਗਤਾਂ ਦੀ, ਉਹ ਫੈਸਲੇ ਤੇ ਜਿਹੜਾ ਅਟਲ ਰਹਿਣਾ। ਸੋ ਗੁਰੂ ਸਾਹਿਬ ਕਿਰਪਾ ਕਰਨ। ਭਾਵੇਂ ਜਥੇਦਾਰ ਸਾਹਿਬ ਸਾਡੇ ਅੰਦਰੋਂ ਦੁਖੀ ਭਾਵਨਾ ਵੀ ਜ਼ਾਹਰ ਕਰਕੇ ਗਏ ਨੇ, ਪਰ ਬਾਬਾ ਜੀ ਆਪ ਜੀ ਵੀ ਦਮਦਮੀ ਟਕਸਾਲ ਦੇ ਮੁਖੀ ਹੋ, ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਵੀ ਕਦੇ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਡੇ ਜਿਹੜੇ 10 ਜਥੇਦਾਰ ਬੁੱਢਾ ਦਲ ਦੇ 10 ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਏ ਨੇ, ਜਿਨ੍ਹਾਂ ਦੇ ਚੌਥੇ ਜਥੇਦਾਰ ਸਿੰਘ ਸਾਹਿਬ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ, ਜਿਹੜੇ ਬੁੱਢਾ ਦਲ ਦੇ ਵੀ ਚੌਥੇ ਜਥੇਦਾਰ ਸੀ, ਸ੍ਰੀ ਅਕਾਲ ਤਖਤ ਸਾਹਿਬ ਦੇ ਵੀ ਚੌਥੇ ਜਥੇਦਾਰ ਸੀ।